ਮੇਰਾ ਮੋਟਿਵ ਜਿਹੜਾ ਅੱਜ ਕਹਿਣ ਦਾ ਹੈ ਹੈਗਾ ਕਿ ਤੁਹਾਡੇ ਮਾਧਿਅਮ ਰਾਹੀਂ ਜਿਹੜਾ ਕਿ ਮੈਨੂੰ ਆਪਣਾ ਮੇਰਾ ਤਸਕੀਨ ਨੰਬਰ 7 ਦੇ ਵਿੱਚ ਮੇਰੀ ਪ੍ਰਾਪਰਟੀ ਹੈ ਜਿਹੜੀ ਮੇਰੀ ਪਰਮਨੈਂਟ ਟ੍ਰਸਟ ਨੇ ਕਵਾਇਰ ਕਰ ਲਈ ਸੀ ਜਿਹਦੇ ਵਿੱਚ ਉਸ ਤੋਂ ਬਾਅਦ ਸਾਨੂੰ ਜਿਹੜੇ ਹੈਗੇ ਆ ਪੰਜਾਬ ਗਵਰਨਮੈਂਟ ਨੇ ਸਾਨੂੰ 3 ਐਸਆਓ ਲੋਟ ਕੀਤੇ ਸੀ ਐਸਆਓ ਲੋਟ ਕਰਨ ਤੋਂ ਬਾਅਦ ਉਹਨਾਂ ਨੂੰ ਅਸੀਂ ਐਪਲੀਕੇਸ਼ਨ ਦਿੰਦੇ ਰਹੇ ਹਾਂ ਬਾਰ-ਬਾਰ ਪਰ ਸਾਨੂੰ ਡਿਲੇ ਕਰਦੇ ਰਹੇ ਪਰ ਹੁਣ ਮਾਨਯੋਗ ਆਪਣੇ ਸਾਡੇ ਮੰਤਰੀ ਸਾਹਿਬ ਨੇ ਉਹਨਾਂ ਦੇ ਕਹਿੰਦੇ ਉਹਨੇ ਮੈਨੂੰ ਸਰਵਾਈ ਕੀਤੀ ਉਹਨਾਂ ਨੇ ਚਰਵਾਇਤ ਤੋਂ ਬਾਅਦ ਉਹਨਾਂ ਨੇ ਟਰਸਟ ਨੂੰ ਕਿਹਾ ਕਿ ਸਾਡਾ ਉਹ ਕੰਮ ਕਰਨ ਰੋ ਤਿਆਰ ਸੀ ਅੱਜ ਜਿਹੜੇ ਡੇਟ ਸੀ ਉਹਨਾਂ ਨੇ ਸਾਡਾ ਆਪਣਾ ਕਬਜ਼ਾ ਦੇਣਿਆ ਸੀ ਸਾਨੂੰ ਅੱਜ ਉਹਨਾਂ ਨੇ ਸਾਨੂੰ ਬੁਲਾਇਆ ਸੀਗਾ ਔਰ ਅੱਜ ਜਿਹੜਾ ਉਹਨੂੰ ਬਿਲਡਿੰਗ ਡਿਮੋਲਿਸ਼ ਕਰਕੇ ਸਾਡਾ ਰਾਈਟ ਸਾਨੂੰ ਜਿਹੜੇ ਉੱਥੇ ਮੇਨ ਸਟਰਕਚਰ ਆ ਉਹਨੂੰ ਢਾ ਕੇ ਸਾਨੂੰ ਮਿਲਨੇ ਸੀ ਜਿਹੜੇ 1 2 3 ਜਿਹੜੇ ਸਾਡੇ ਐਸ.ੀ.ਐਫ ਆ ਸਾਨੂੰ ਮਿਲਨੇ ਸੀਗੇ ਪਰ ਲੋਕਲ ਲੀਡਰਸ਼ਿਪ ਵਾਲੇ ਕਰਕੇ ਜਾਂ ਬਟਾਲੇ ਦੇ ਕੁਝ ਲੀਡਰਾਂ ਨੇ ਜਿਹੜੇ ਮੌਜੂਦਾ ਸਰਕਾਰ ਦੇ ਉਹਨਾਂ ਨੇ ਜਿਹੜਾ ਹੈਗਾ ਮੇਰੇ ਕੰਮ ਦੇ ਵਿੱਚ ਉਹਨਾਂ ਨੇ ਟਰੱਸਟ ਨੂੰ ਵੀ ਸਾਰੇ ਨੂੰ ਵਿਗੜ ਪਾ ਕੇ ਤੇ ਮੇਰਾ ਕੰਮ ਜਿਹੜਾ ਰੁਕਿਆ ਗਿਆ ਔਰ ਮੈਂ ਚੰਨਾ ਕਿ ਮੈਂ ਆਪਣੇ ਸੀਐਮ ਸਾਹਿਬ ਨੂੰ ਬੇਨਤੀ ਹੈ ਕਿ ਮੇਰਾ ਜਿਹੜਾ ਹੈਗਾ ਮੇਰ ਨੂੰ ਸਾਥ ਪਵਾਇਆ ਜਾਏ ਔਰ ਮੇਰਾ ਜਿਹੜਾ ਹੱਕ ਜਿਹੜਾ ਮੈਨੂੰ ਜਿਹੜਾ ਦਵਾਇਆ ਜਾਏ ਔਰ ਜਿਹੜਾ ਹੈਗਾ ਬੜਾ ਜਿਹੜੇ ਲੋਕਲ ਜਿਹੜੇ ਲੀਡਰ ਜਿਹੜੇ ਜਆ ਬਟਾਲੇ ਦੇ ਲੀਡਰ ਨੇ ਜਿਹੜੇ ਗਲਤ ਜਿਹਾ ਕੰਮ ਕਰਦੇ ਪਏ ਨੇ ਔਰ ਉਹਨਾਂ ਨੂੰ ਵੀ ਜਿਹੜਾ ਸਜ਼ਾ ਦਿੱਤੀ ਜਾਏ ਕਿ ਤੁਸੀਂ ਆਪਣੀ ਸਰਕਾਰ ਹੋਣ ਦੇ ਬਾਵਜੂਦ ਹੀ ਸਾਡਾ ਹਾਲ ਹੈ ਤੇ ਬਾਕੀ ਅਸੀਂ ਕਿਹਦੇ ਕੋ ਮਤਲਬ ਸਾਨੂੰ ਇਨਸਾਫ ਮਿਲੇਗਾ ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਭਗਵੰਤਾਂ ਸਾਹਿਬ ਨੂੰ ਜੀ ਉਹਨਾਂ ਸਾਹਿਬ ਆਪਣੇ ਸੀਐਮ ਸੀਐਮ ਸਾਹਿਬ ਨੂੰ ਕਿ ਜਿਹੜਾ ਇਹ ਮੇਰਾ ਬੰਦਾ ਮੈਨੂੰ ਇਨਸਾਫ ਦਵਾਇਆ ਜਾਏ ਔਰ ਮੈਂ ਜਰੂਰੀ ਕੱਲ ਨੂੰ ਉੱਥੇ ਮੈਂ ਕੋਈ ਕਾਰੋਬਾਰ ਕਰ ਸਕਾਂ ਅੱਜ ਤਾਨੂੰ ਕੱਬਿਆ ਦਵਾਨਸ ਦੇ ਪ੍ਰਸ਼ਾਸਨ ਦੇ ਕਿਹੜੇ ਕਿਹੜੇ ਅਧਿਕਾਰੀ ਪਹੁੰਚੇ ਅੱਜ ਦੇਖੋ ਜੀ ਚੇਅਰਮੈਨ ਸਾਹਿਬ ਪਹੁੰਚੇ ਸੀਗੇ ਈਓ ਸਾਹਿਬ ਪਹੁੰਚੇ ਸੀਗੇ ਐਸਡੀਓ ਸਾਹਿਬ ਪਹੁੰਚੇ ਸੀ ਪੁਲਿਸ ਫੋਰਸ ਵੀ ਪਹੁੰਚੀ ਸੀਗੀ ਔਰ ਤਸਿਲਦਾਰ ਸਾਹਿਬ ਵੀ ਪਹੁੰਚੇ ਸੀਗੇ ਕੀ ਕਾਰਨ ਦੱਸਿਆ ਉਹਨਾਂ ਨੇ ਅੱਜ ਨਾਲ ਉਹਨਾਂ ਨੇ ਕਾਰਨ ਇਹ ਹੀ ਹੈ ਜੋ ਮੇਰੇ ਸਾਹਦੇ ਵੀ ਕਈ ਕਿ ਨਾਲ ਹੀ ਹੁਣ ਮੈਂ ਲੈਣਾ ਚਾਹੁੰਦਾ ਉਹਨਾਂ ਦਾ ਬਟ ਉਹਨਾਂ ਨੇ ਬਟਾ ਲਿਓ ਵੀ ਕਿਹਾ ਤਾਂ ਫੋਨ ਆਇਆ ਗਰਦਾਸਪੁਰ ਲੋਕਲ ਲੀਡਰਸ਼ਿਪ ਨੇ ਵੀ ਮੈਨੂੰ ਜਿਹੜਾ ਹੈਗਾ ਉਹਨਾਂ ਨੂੰ ਫੋਨ ਕੀਤਾ ਕਿ ਇਹ ਕੰਮ ਨੂੰ ਰੋਕਿਆ ਜਾਏ ਜਦਕਿ ਮੈਂ ਮਾਲਕ ਆ ਮੈਨੂੰ ਉਹਨਾਂ ਨੇ ਆਪਣਾ ਮੇਰਾ ਰਾਈਟ ਹੈ ਇਹਨੂੰ ਦੇਣਾ ਤੇ ਨਜਾਇਜ਼ ਕੋ ਕਬਜ਼ਾ ਕਰਕੇ ਬੈਠਾ ਹੋਇਆ ਸੀ ਔਰ ٹرسٹ ਕੋ ਐਚੁਅਲੀ ਉਹਨਾਂ ਨੇ ਅੱਜ ਡਿਮੋਲਿਸ਼ ਕਰਨਾ ਸੀ ਪਰ ਉਹਨਾਂ ਨੇ ਪ੍ਰੈਸ਼ਰਾਈਜ਼ ਕਰਕੇ ਮੇਰਾ ਜਿਹੜਾ ਕੰਮ ਅੱਜ ਮੇਰੇ ਰੁਕਾਤਾ ਔਰ ਅੱਜ ਮੈਂ ਹੁਣ ਉਹਨਾਂ ਨੂੰ ਉਹ ਹਾਜ਼ਰੀ ਵੀ ਲਾ ਕੇ ਆਇਆ ਐਨੋਂ ਮੈਂ ਰਿਟਰਨ ਦੇ ਚੱਲਾਂ ਕਿ ਜਿਹੜਾ ਹੈਗਾ ਮੈਨੂੰ ਜਿਹ ਇਨਾਂ ਨੇ ਦੇਖੋ ਜੀ ਕਹਿਤਾ ਸੀ ਤੁਸੀਂ ਡਿਲੇ ਕਰਤਾ ਕਿ ਤੁਸੀਂ ਅੱਜ ਕੱਲ ਪਰਸੋਂ ਤੱਕ ਤੁਸੀਂ ਫਿਰ ਪਤਾ ਕਰ ਲੋ ਜਦ ਕਿ ਇਹ ਬਾਰ ਬਾਰ ਹੀ ਇਹ ਕੰਮ ਹੁੰਦੇ ਪਏ ਸੀ ਪਰ ਹੁਣ ਇੰਨਾ ਮੰਤਰੀ ਸਾਹਿਬ ਨੇ ਕਿਹਾ ਸੀ ਤੇ बावਜੂ ਸਾਡਾ ਜਿਹੜਾ ਕੰਮ ਹੋਣਾ ਸੀ ਪਰ ਅੱਜ ਪੂਰੀ ਟੀਮ ਵੀ ਤਿਆਰ ਸੀ ਚੇਅਰਮੈਨ ਸਾਹਿਬ ਵੀ ਤਿਆਰ ਸੀ ਈਓ ਸਾਹਿਬ ਵੀ ਤਿਆਰ ਸੀਗੇ ਸਾਰਾ ਪੂਰਾ ਆਪਣੌਣਾ ਨੇ 2.2 ਲੱਖ ਰੁਪਏ ਖਰਚਾ ਵੀ ਪੂਰਾ ਕੀਤਾ ਉਹਨਾਂ ਨੇ ਡੀਸੀ ਵੀ ਤਿਆਰ ਸੀ ਲੇਬਰ ਸਾਰੀ ਉੱਥੇ ਪਹੁੰਚੀ ਦੀ ਸੀ ਪਰ ਲੋਕਲ ਲੀਡਰਸ਼ਿਪ ਦੇ ਤੇ ਬਟਾਲੇ ਦੇ ਕੋਈ ਕੁਝ ਲੀਡਰਾਂ ਨੇ ਜਿਹੜਾ ਹੈਗਾ ਮੇਰਾ ਕੰਮ ਜਿਹੜਾ ਹੈਗਾ ਰਿਕਵਰ ਦਿੱਤਾ ਹੈਗਾ ਸਿਆਸਤ ਦੀ ਭੇਟ ਜਿਹੜਾ ਅੱਜ ਆ ਸਿਆਸਤ ਦੀ ਭੇਟ ਬਿਲਕੁਲ ਚੜਿਆ ਜੀ ਕੀ ਮੰਗ ਕਰਦੇ ਹੋ ਭਾਈ ਮੈਂ ਤਾਂ ਮੰਗ ਇਹੀ ਕਰਦਾ ਜੀ ਜਿਹੜੀ ਹੈਗੇ ਮੈਨੂੰ ਮੇਰਾ ਜਿਹੜਾ ਮੇਰੇ ਸੀਐਮ ਜਿਹੜੇ ਮੈਨੂੰ ਲੋਟ ਕਿਤੇ ਜਾਣ ਔਰ ਜਿਹੜੇ ਮੇਰਾ ਆਪਣਾ ਉਸ ਮੇਜਕਾ ਨੂੰ ਕਾਰਬਾਰ ਜਿਹੜਾ ਕਰਨ ਵਾਲਾ ਕੁਛ ਬਣਾ ਮਿਹਰਬਾਨੀ ਰੂਪੇਸ਼ ਕੁਮਾਰ ਬਿੱਟੂ ਮੈਂ ਗਰਦਾਸਪੁਰ ਦਾ ਰਹਿਣ ਵਾਲਾ ਵਾਂ ਇਹ ਜਿਹੜੀ ਪ੍ਰਾਪਰਟੀ ਹੈਗੀ ਹੈ ਸਾਡੀ ਸਾਂਝੀ ਪ੍ਰਾਪਰਟੀ ਹੈਗੀ ਆ ਅੱਠ ਮਰਲੇ ਜਗ੍ਹਾ ਜਿਹੜੀ ਆ ਮੇਰੇ ਬ੍ਰਦਰ ਦੇ ਨਾਂ ਤੇ ਆ ਬਾਕੀ ਸਾਰੀ ਪ੍ਰਾਪਰਟੀ 32 ਬੱਲੇ ਜਿਹੜੀ ਟੋਟਲ ਜਿਹੜੀ ਹੈਗੀ ਆ ਉਹ ਸ਼ਾਮਲਾਦਨ ਦੇ ਨਾਂ ਤੇ ਆ ਉਹਨਾਂ ਅੱਧੀ ਪ੍ਰਾਪਰਟੀ ਮੇਰੇ ਨਾਂ ਤੇ ਘਰਤੀ ਆ ਹੋ ਸਕਿਆ ਤੇ ਉਹ ਭਾਵੇਂ ਬਾਜਪਨ ਸਾਰੀ ਵੀ ਦੇ ਸਕਦੇ ਆ ਉਹ ਸਾਡਾ ਸਾਡਾ ਆਪਣਾ ਖਾਤਾ ਹੈਗਾ ਵਾ ਇਹਦੇ ਵਿੱਚ ਇਹ ਅੱਠ ਬਰਲੇ ਵਾਲਾ ਆ ਕੇ ਮੇਰਾ ਇੱਥੇ ਕਾਰੋਬਾਰ ਚੱਲਦਾ ਪਿਆ ਮੈਂ ਰੋਟੀ ਖਾ ਰਿਹਾ ਇਹ ਮੇਰਾ ਨੁਕਸਾਨ ਕਰਨ ਦੇ ਨਾਲ ਨਾਲ ਪ੍ਰੋਮਟਰਸ ਵਾਲੇ ਬੰਦੇ ਨਾਲ ਰਲ ਕੇ ਤੇ ਮੇਰਾ ਨੁਕਸਾਨ ਕਰਨਾ ਚਾਹਦਾ ਜੀ ਕੋਈ ਜਿਹੜੀ ਪ੍ਰਾਪਰਟੀ ਧੋਨ ਦਾਵਾ ਕਰ ਰਿਹਾ ਕਿੰਨਾ ਕਰੇ ਕਿ ਕਿਉਂ ਮਾਰੇ ਸਨ ਪ੍ਰਾਪਰਟੀ ਧੋਨ ਦਾ ਦਾਅਵਾ ਇਸ ਕਰਕੇ ਜੀ ਉਹਨਾਂ ਨੇ ਜਗ੍ਹਾ ਐਕਵਾਇਰ ਕੀਤੀ 84 ਏਕੜ 83 ਏਕੜ ਵਿੱਚੋਂ ਸਾਡੀ ਜਿਹੜੀ 40 ਆਪਣਾ 2 ਕਨਾਲ ਥਾਣਾ ਵਾ ਦੋਗਣਾ ਥਾਂ ਦੇ ਵਿੱਚ ਸਾਨੂੰ ਜੇ ਸਹੀ ਪੈਸੇ ਦੇਣ ਜੋ ਆਇਦਮ ਬਾਤ ਪ੍ਰਾਪਤ ਕੀਦਾ ਰੇਟ ਆ ਸਾਡੀ ਕਮਰਸ਼ੀਅਲ ਪ੍ਰਾਪਰਟੀ ਆ ਸਾਨੂੰ ਚੀਜ਼ ਰੁਪਏ ਦੀ ਸਾਡੇ ਕੋ ਖਰੀਦ ਕੇ ਮੁੜ ਕੇ 10 ਰੁਪਏ ਦੀ ਆਪਾਂ ਅਪਰੂਵਮੈਂਟ ਟਾਸਕ ਖੀਂਦੀ ਆ ਤੇ ਇਹ ਚੰਗੀ ਗੱਲ ਥੋੜਾ ਜੀ ਹੈ ਇਹਦੇ ਸ਼ਰਤਾਂ ਤੱਕ ਹੀ ਅੜੋ ਫਿਰ ਅਗਲਾ ਸਟੈਪ ਕੋਈ ਨਹੀਂ ਜੋ ਏਜ ਸਾਨੂੰ ਸਾਡੇ ਤੇ ਕਾਰਵਾਈ ਕਰਨਗੇ ਅਸੀਂ ਉਹਨਾਂ ਦਾ ਜਵਾਬ ਦੇਵਾਂਗੇ ਅਸੀਂ ਲੀਗਲੀ ਆ ਤੇ ਚਾਹੇ ਅਨਲੀਗਲ ਲੱਗਾ ਵਾ ਜਿੱਦਾਂ ਵੀ ਕਰਨਗੇ ਆਪਾਂ ਨਾਲ ਆ ਪਰ ਅੱਜ ਦੀ ਡੇਟ ਦੇ ਵਿੱਚ ਸਾਡੇ ਕੋ ਨਾ ਕੋਈ ਸਰਕਾਰੀ ਬੰਦਾ ਆਇਆ ਵਾ ਨਾ ਕੋਈ ਪਜੈਸ਼ਨ ਲੈਣਾ ਹੈ ਤੇ ਨਾ ਸਾਨੂੰ ਕੋਈ ਦਾਦੀ ਕੋਈ ਖਾ ਜਾਣੀ। ਜੇ ਕੋਈ ਆਇਆ ਤਾਂ ਉਹ ਇੱਦਾਂ ਜਾਏਗਾ ਜੇ ਕੋਈ ਢਾਣਾ ਆਇਆ ਤਾਂ ਉਹ ਵਿਰੋਧ ਕੀਤਾ ਜਾਏਗਾ। ਦੇਖੋ ਜੀ ਮੇਰੇ ਤਰੀਕੇ ਨਾਲ ਜੇ ਕੋਈ ਢਾਣਾ ਆਏਗਾ ਇਦਾਂ ਤੇ ਕੋਈ ਜ਼ਬਰਦਸਤੀ ਕਿਸੇ ਦੇ ਘਰ ਚ ਕੋਈ ਵਾਡੀ ਸਕਦਾ। ਪੜੇ ਲਿਖੇ ਸਾਰੇ ਅਫਸਰ ਹੈਗੇ ਆ ਪਹਿਲਾਂ ਨੋਟਿਸ ਦੇਣਗੇ ਸਾਨੂੰ ਫਿਰ ਉਹਦਾ ਅਸੀਂ ਜਵਾਬ ਦੇਵਾਂਗੇ ਐਡਮਿਨਿਸਟ੍ਰੇਸ਼ਨ ਨੂੰ ਦੱਸਣਗੇ ਤੇ ਕੋਈ ਰੀਜ਼ਨ ਦੱਸ ਕੇ ਫੇਰ ਹੀ ਆਪਾਂ ਉਹਨਾਂ ਦਾ ਪਜੈਸ਼ਨ ਦੇਵਾਂਗੇ। ਨਾਲੇ ਆਪਾਂ ਕੋਈ ਪੈਸਾ ਲੈ ਆਣੀ ਅਸੀਂ ਕਿੱਦਾਂ ਤਾਂ ਕਿਹੜੀ ਪ੍ਰੋਪਰਟੀ ਕਿੱਦਾਂ ਕਬਜ਼ਾ ਕਰ ਲਵਾਂਗੇ। ਉਹ ਕਹੇ ਵੀ ਥਰੈਸਟ ਕਿਸੇ ਨ ਇਦਾਂ ਦੀ ਕੋਈ ਤੁਹਾਨੂੰ ਗਲਤਫਹਿਮੀ ਹੈਗੀ ਜੇ ਪ੍ਰੋਗਰਾਮ ਟਰਸਟ ਵਾਲੇ ਬੰਦੇ ਆਏ ਹੀ ਮੈਂ ਉਦੋਂ ਮੈਨੂੰ ਫੋਨ ਤੇ ਉਹਨਾਂ ਨੇ ਗੱਲ ਕੀਤੀ ਹੈ ਕਿ ਤੁਹਾਡਾ ਇਹਦਾ ਨੋਟਿਸ ਹੈਗਾ ਉਹ ਨੋਟਿਸ ਲਾ ਕੇ ਚੱਲ ਗਏ ਮੈਂ ਉਸ ਵੇਲੇ ਆਟੋ ਸਟੇਸ਼ਨ ਹੀ ਪਟਾਣ ਗੋਢੀ ਮੈਂ ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਕੀ ਗੱਲ ਹੋਈ ਹੈ ਕੀ ਨਹੀਂ ਹੋਈ ਬਾਕੀ ਅਦਰਵਾਈਜ਼ ਮੇਰਾ ਕੇ ਨਾ ਕੋਈ ਏਦਾਂ ਕੋਈ ਦੰਜਸ਼ ਬਾਜੀ ਕੋਈ ਨਹੀਂ ਨਾ ਇੱਕ ਜੇ ਬੰਦਾ ਕੋਈ ਥਰਡ ਪਾਰਟਰ ਆਇਆ ਜਾਂ ਕੋਈ ਪੀਣ ਆਇਆ ਵਾ ਜਾਂ ਏ ਬੀ ਸੀ ਮੈਨੂੰ ਕੋਈ ਲੋੜ ਨਾ ਟੜਕਾ ਕਰਨ ਦੀ ਸਰ ਅੱਜ ਜਿਹੜੇ ਅਧਿਕਾਰੀ ਆਏ ਇਹ ਕਹਿੰਦੇ ਕਿ ਮੈਨੂੰ ਕੋਈ ਪੋਟੀਕਲ ਪ੍ਰੈਸ਼ਰ ਇਹ ਦੂਰੇ ਤੇ ਕਹਿ ਰਹੀ ਹੈ ਕਿ ਪੋਟੀਕਲ ਪ੍ਰੈਸ਼ਰ ਕਰਕੇ ਉਹ ਵਾਪਸ ਮੁੜ ਕੇ ਏਦਾਂ ਦੇ ਦੇਖੋ ਜੀ ਪਹਿਲੀ ਗੱਲ ਤੇ ਸਾਡੇ ਕੋ ਕੋਈ ਅਧਿਕਾਰੀ ਨਹੀਂ ਆਇਆ ਇੱਥੇ ਤੁਹਾਨੂੰ ਲੰਗਦੇ ਵਰਦੇ 20 ਬੰਦੇ ਨੂੰ ਪੁੱਛ ਲਓ ਕੋਈ ਅਧਿਕਾਰੀ ਨਹੀਂ ਆਇਆ ਤੇ ਨਾ ਹੀ ਕਿਸੇ ਨੇ ਕੋਈ ਏਦਾਂ ਦੀ ਕੋਈ ਸ਼ੂ ਬਣਿਆ ਕਿ ਪੋਟੀਕਲੀ ਉਹ ਸਾਡਾ ਬ੍ਰਦਰ ਹੀ ਕਹੀ ਜਾਂਦਾ ਕਿ ਹਾਂਜੀ ਰੀਅਲ ਬ੍ਰਦਰ ਇਹ ਆਪਣਾ ਆਪਣੇ ਹੱਥੀਂ ਨੂੰ ਸਟਾਰਟ ਕੀਤਾ ਇਸੇ ਪ੍ਰਾਪਰਟੀ ਤੇ 2 ਕਰੋੜ ਰੁਪਏ ਲੈ ਕੇ ਲੋਨ ਲੈ ਕੇ ਤੇ ਉਹ ਸਟਾਰਟ ਹੋਇਆ ਵਾ ਅਹੀਂ ਅੱਜ ਤੱਕ ਉਹਨੂੰ ਕਦੀ ਕੁਝ ਕਿਹਾ ਇਹ ਸਾਰਾ ਕੁਝ ਤੇ ਉਹਨੂੰ ਦੇ ਤਾ ਵਾ ਤੇ ਹੁਣ ਉਧਰੋਂ ਛੱਡ ਕੇ ਮੁੜ ਕੇ ਫੇਰ ਇੱਧਰ ਪ੍ਰਾਪਰਟੀ ਦੀ ਵੈਲਿਊ ਵਧਿਆ ਹੋ ਗਈ ਹੈ ਤੇ ਇੱਧਰ ਆ ਕੇ ਲੱਭਦਾ ਫਿਰਦਾ ਕਸ਼ਮੀਰ ਨੂੰ ਲੱਭ ਜੇ ਠੀਕ ਆ ਉਹਨੂੰ ਦਵਾਂਗੇ ਜਿਹੜਾ ਤਾਂ ਬੰਦਾ ਅੱਠ ਪਰਲੇ ਪਰੇ ਲੈ ਲੇ ਇਹ ਸਾਡੀ ਨਾ ਚਸਤੀ ਜਗ੍ਹਾ ਇਹ ਵੀ ਫੈਕਟਰੀ ਸਾਹੂ ਲੋ ਨੋਟੀਫਿਕੇਸ਼ਨ ਵੀ ਹੋ ਚੁੱਕੀ ਹੈ ਕਿ ਜਿਹੜੇ ਇਹਨਾਂ ਕੋਰਨਰ ਕੋਲ ਅਸੀਂ ਜਗ੍ਹਾ ਲਈ ਆ ਉਹਨਾਂ ਨੂੰ ਅਸੀਂ ਐਸਸੀਓ ਲਾਟ ਕਰਨ ਤੇ ਕੁਝ ਐਸਓ ਦੀ ਜਿਹੜੀ ਪ੍ਰਾਪਰਟੀ ਹੈ ਸਾਡੇ ਜਿਹੜੇ ਟਸਟੀ ਮਲਕੀ ਵਾਲੀ ਵੀ ਆ ਵੈਸੇ ਤਾਂ ਇਹ ਵੀ ਸਾਨੂੰ ਉਹਨਾਂ ਨੇ ਪੇਮੈਂਟ ਔਨ ਪੇਮੈਂਟ ਸਾਡੇ ਨਾਲ ਕਰਨਾ ਉਹਨਾਂ ਨੇ ਕਿ ਜਿਹੜੇ ਅਸੀਂ ਅਲਾਟਮੈਂਟ ਕਰਾਂਗੇ ਉਹਦੀ ਉਹ ਪੇਮੈਂਟ ਉਹਨਾਂ ਕੋਲ ਲੈਣੀ ਹੈ ਤੇ ਅੱਜ ਦਫਤਰ ਵੱਲੋਂ ਉਚਿਤ ਕਾਲੀਆਂ ਦੇ ਕਹਿਣ ਦੇ ਉੱਤੇ ਕਾਰਵਾਈ ਸ਼ੁਰੂ ਕੀਤੀ ਗਈ ਸੀ ਤੇ ਉਸ ਸੰਬੰਧ ਵਿੱਚ ਦਫਤਰੀ ਪ੍ਰਬੰਧ ਕੀਤੇ ਗਏ ਸੀ ਟਸਟ ਇੰਜੀਨੀਅਰ ਵੱਲੋਂ ਜਿਹੜਾ ਸਾਡੇ ਜੈ ਸਾਹਿਬ ਨੇ ਟਸਟ ਇੰਜੀਨੀਅਰ ਦਾ ਅਸਿਸਟੈਂਟ ਟਸਟ ਇੰਜੀਨੀਅਰ ਆ ਸੰਦੇਸ਼ ਸਾਬ੍ਹ ਵੱਲੋਂ ਪੁਲਿਸ ਤੱਕ ਵੀ ਅਪਰੋਚ ਕੀਤੀ ਗਈ ਸੀ ਡੀਸੀ ਸਾਹਿਬ ਵੱਲੋਂ ਵੀ ਪੁਲਿਸ ਹੈਲਪ ਮਿਲ ਗਈ ਸੀ ਤਹਿਸੀਲਦਾਰ ਸਾਹਿਬ ਦੀ ਵੀ ਡਿਊਟੀ ਲੱਗ ਗਈ ਸੀ ਲੇਕਿਨ ਉੱਥੇ ਕੁਝ ਜਿਹੜੇ ਨਜਾਇਜ਼ ਕਾਬਜ਼ ਬੰਦੇ ਹਨ ਉਹਨਾਂ ਨੂੰ ਕੁਝ ਵਿਰੋਧ ਕਰਨ ਦੇ ਉੱਤੇ ਜਿਹੜੇ ਮਾਲਕ ਵੀ ਆਏ ਹੋਏ ਸੀਗੇ ਫਿਰ ਆਪਸੀ ਉਹਨਾਂ ਦੇ ਨਾਲ ਜਿਹੜਾ ਉਹਨਾਂ ਵੱਲੋਂ ਅਪਰੋਚ ਕੀਤੀ ਗਈ ਅਧਿਕਾਰੀਆਂ ਤੱਕ ਕਿ ਉਹਨਾਂ ਵੱਲੋਂ ਕੁਝ ਸਮਾਂ ਮੰਗਿਆ ਗਿਆ ਜਿਸ ਮੰਦੇ ਵਿੱਚ ਅਸੀਂ ਤੇ ਆਪਣੇ ਵੱਲੋਂ ਪੂਰੀ ਉਹਨਾਂ ਇਹ ਜਿਹੜੀ ਕਾਰਵਾਈ ਟੋਟਲੀ ਕੀਤੀ ਸੀ ਕਿ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਕੁਝ ਅਧਿਕਾਰੀਆਂ ਦੇ ਕਹਿਣ ਤੇ ਹੀ ਸ਼ੁਰੂ ਕੀਤੀ ਗਈ ਸੀ ਤੇ ਅਸੀਂ ਤਿਆਰ ਆ ਇਹਦਾ ਕਬਜ਼ਾ ਜਲਦੀ ਲਿਆ ਜਾਏਗਾ ਅੱਜ ਕੁਝ ਕਾਰਨਾ ਕਰਕੇ ਸਾਨੂੰ ਕੰਪਲੀਟ ਹੈਲਪ ਨਹੀਂ ਮਿਲ ਸਕੀ ਜਾਂ ਉਹ ਥੋੜਾ ਟਾਈਮ ਮੰਗਿਆ ਗਿਆ ਨਾ ਬੋਲੋ ਉਸ ਵਾਂਗ ਦੇ ਵਿੱਚ ਅਸੀਂ ਇਹਨਾਂ ਨੂੰ ਥੋੜਾ ਜਿਹਾ ਟਾਈਮ ਦਿੱਤਾ ਵਾ ਥੋੜੇ ਸੇ ਹੈਲਪ ਨਹੀਂ ਮਿਲੀ ਇਸ ਕਰਕੇ ਥੋੜਾ ਜਿਹਾ ਡਿਲੇ ਹੋਇਆ ਤੇ ਦੂਸਰਾ ਦੂਜੀ ਪਾਰਟੀ ਵੱਲੋਂ ਜਦੋਂ ਅਧਿਕਾਰੀਆਂ ਸਾਡੇ ਹਾਈ ਲੈਵਲ ਅਧਿਕਾਰੀਆਂ ਨਾਲ رابطہ ਕਾਇਮ ਕੀਤਾ ਗਿਆ ਉਹਨਾਂ ਵੱਲੋਂ ਕਿਹਾ ਕਿ ਕੁਝ ਸਮਾਂ ਨੂੰ ਹੋਲਡ ਕੀਤਾ ਜਾਵੇ ਜਿਸ ਵਾਂ ਦੇ ਕਾਰਵਾਈ ਚੱਲ ਰਹੀ ਹੈ ਜਲਦੀ ਕਬਜ਼ਾ ਲਿਆ ਜਾਏਗਾ ਲਗਭਗ 6-7 ਕਰੋੜ ਦੀ ਜਗ੍ਹਾ ਹੈਗੀ ਹੈ ਹਦੋਂ ਪਾਈ ਕੀਤੀ ਉਹਨਾਂ ਨੇ ਕਾਰਵਾਈ ਸਰ ਹੋ ਗਈ ਉਹ ਕਰਾਂਗੇ ਅਸੀਂ ਕਾਰਵਾਈ ਦੱਪੇ ਚੇਅਰਮੈਨ ਸਾਹਿਬ ਦੇ ਨੋਟਿਸ 'ਚ ਹੈ ਸਾਰੀ ਗੱਲ ਬਹੁਤ ਜਲਦੀ ਕਾਰਵਾਈ ਕੀਤੀ ਜਾਏਗੀ